ਇਹੋ ਜਿਹੇ ਫੈਸਲੇ ਤਾਂ ਸੁਪਰੀਮ ਕੋਰਟ ਕਰ ਸਕਦਾ, ਜਿਵੇਂ ਕੱਲ੍ਹ ਸਾਡੇ akal takhat ਸਾਹਿਬ ਦੇ ਜਥੇਦਾਰਾਂ ਨੇ ਕੀਤੇ ਹੈਗੇ ਆ।
ਫਖਰੇ ਕੌਮ ਵਾਪਸ ਲੈ ਲਿਆ ਗਿਆ akal takhat ਸਾਹਿਬ ਵੱਲੋਂ ਬਾਦਲ ਪਰਿਵਾਰ।
ਮਰਹੂਮ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੂੰ ਫਖਰੇ ਕੌਮ ਦਾ ਜਿਹੜਾ ਅਵਾਰਡ ਦਿੱਤਾ ਸੀ, ਉਹਨੂੰ ਵਾਪਸ ਲਿਆ ਜਾਂਦਾ ਹੈ।
ਉਹਨਾਂ ਨੂੰ ਸਜ਼ਾ ਜਿਹੜੀ ਲਾਈ ਗਈ ਹੈ, ਕਿਹਾ ਗਿਆ ਵੀ ਟਾਇਲਟਾਂ ਨੇ ਜਿਹੜੀਆਂ ਉਹ ਸਾਫ਼ ਕਰਨੀਆਂ ਨੇ, ਟਾਸਕ ਫੋਰਸ ਵਾਲੇ ਬਣ ਕੇ ਗੁਰੂ ਘਰਾਂ ਦੇ ਮੂਹਰੇ ਖੜਨਾ।
ਸੁਪਰੀਮ ਕੋਰਟ ਤਾਂ ਨਹੀਂ ਐ ਕਰ ਸਕਦਾ ਹੈਗਾ।
ਬਲੈਕ ਥੰਡਰ ਦਾ ਜਿਹੜਾ ਸਵਾਲ ਚੁੱਕਿਆ ਜਾ ਰਿਹਾ ਸੀ prem singh chandumajra ਤੇ, ਉਹ ਕਹਿੰਦੇ ਮੈਂ ਤਾਂ ਹੈ ਹੀ ਨਹੀਂ ਸੀ ਉਹਦੇ ਵਿੱਚ।
ਜਦੋਂ ਕਾਮਰੇਡ ਸੀਗੇ ਉਦੋਂ ਉਹਨਾਂ ਨੇ ਕਿਹਾ ਸੀਗਾ ਕਿ ਦਰਬਾਰ ਸਾਹਿਬ ਦਾ ਸਰੋਵਰ ਕਾਹਦੇ ਲਈ ਹੈਗਾ, ਇੱਥੇ ਤਾਂ ਜੇ ਆਪਾਂ ਝੋਨਾ ਬੀਜਿਆ ਕਰੀਏ ਤਾਂ ਲੋਕਾਂ ਨੂੰ ਫਾਇਦਾ ਕਿੰਨਾ ਹੋਊਗਾ। ਚੰਦੂਮਾਜਰਾ ਸਾਹਿਬ ਨੂੰ ਫੜ ਲਿਆ ਸੀਗਾ ਕਿਉਂ ਰਿਸ਼ਵਤ ਦੇ ਕੇਸਾਂ ਦੇ ਵਿੱਚ।
ਦਰਬਾਰ ਸਾਹਿਬ ਦਾ ਸਰੋਵਰ ਸੀ, ਉਹਦੇ ਬਾਰੇ ਕਿਹਾ ਸੀ ਵੀ ਉਹਨੂੰ ਪੂਰ ਕੇ ਝੋਨਾ ਲਾ ਦੇਣਾ ਚਾਹੀਦਾ। ਕੋਈ ਅਥੈਂਟਿਸਿਟੀ ਹੈ ਇਹਦੀ, ਕੋਈ ਪ੍ਰੂਫ ਹੈ ਜਾਂ ਕਦੋਂ ਕਿਹਾ ਸੀ?
ਬਨੈਣ ਵੀ ਕਹਿੰਦੇ ਲਾਹੋ, ਸੀ ਆਈ ਏ ਇੰਸਪੈਕਟਰ ਕਹਿੰਦੇ, ਫਿਰ ਕਹਿੰਦੇ ਬਾਹਾਂ ਐਂ ਕਰੋ। ਫਿਰ ਜਦੋਂ ਸੀ ਆਈ ਏ ਇੰਸਪੈਕਟਰ ਨੇ ਬਾਹਾਂ ਦੇ ਥੱਲੇ ਦੇਖਿਆ, ਉੱਥੇ ਤਾਂ ਕੋਈ ਵਾਲ ਹੀ ਹੈ ਨਹੀਂ ਸੀਗਾ। ਇਹਨਾਂ ਦੀ ਪੈਂਟ ਲਵਾਤੀ ਤੇ ਕਛਹਿਰਾ ਤਾਂ ਹੈ ਨਹੀਂ ਸੀ, ਛੋਟੀ ਜਿਹੀ ਕੱਛੀ ਪਾਈ ਹੋਈ ਸੀਗੀ। ਜੇ ਹਿੰਦ ਹਕੂਮਤ ਤਕੜੀ ਰਹੀ ਤਾਂ ਫੇਰ ਇਹਨਾਂ ਨੇ akal takhat ਦੇ ਹੁਕਮ ਦੇ ਉੱਤੇ ਨਹੀਂ ਰਹਿਣਾ ਹੈਗਾ।
ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਾਂ ਸ਼੍ਰੀ akal takhat ਸਾਹਿਬ ਤੋਂ ਹੁਕਮਨਾਮਾ ਸੁਣਾਇਆ ਗਿਆ, ਸੁਖਬੀਰ ਸਿੰਘ ਬਾਦਲ ਤੋਂ ਫਖਰੇ ਕੌਮ ਹੈ ਜਿਹੜਾ ਅਵਾਰਡ ਉਹਨਾਂ ਦੇ ਪਿਤਾ ਜੀ ਨੂੰ ਦਿੱਤਾ ਗਿਆ ਸੀ, ਉਹ ਵਾਪਸ ਲਿਆ ਗਿਆ। ਤਾਂ ਇਸੇ ਤੇ ਗੱਲਬਾਤ ਕਰਨ ਪਹੁੰਚੇ ਹਾਂ ਅਸੀਂ ਸਰਦਾਰ simranjit singh maan ਮਾਨ ਕੋਲ। ਤਾਂ ਮਾਨ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾਨ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਫਖਰੇ ਕੌਮ ਵਾਪਸ ਲੈ ਲਿਆ ਗਿਆ akal takhat ਸਾਹਿਬ ਵੱਲੋਂ ਬਾਦਲ ਪਰਿਵਾਰ ਤੋਂ?
ਅਸੀਂ ਦੇਖਦੇ ਹਾਂ ਜੀ ਕਿ akal takhat ਸਾਹਿਬ ਦੀ ਜਿਹੜੀ ਹੋਂਦ ਹੈ, ਜਿਹੜੀ ਛੇਵੇਂ ਪਾਤਸ਼ਾਹ ਨੇ ਸਥਾਪਿਤ ਕੀਤੀ ਹੈ, ਕਿ ਉਹ ਹਰੇਕ ਨੂੰ ਬੁਲਾ ਸਕਦਾ ਹੈ ਤੇ ਹਰੇਕ ਦੇ ਉੱਤੇ ਤਨਖਾਹ ਜਾਂ ਸਜ਼ਾ ਲਾ ਸਕਦਾ ਹੈਗਾ।
ਹੂੰ ਹੂੰ ਹੂੰ
ਜਿਹਦਾ ਮਤਲਬ ਹੈ ਸਿੱਖਾਂ ਦੀ ਸਿਆਸਤ ਤੇ ਉਹਨਾਂ ਦੀ ਬਾਦਸ਼ਾਹੀ ਅਜੇ ਤੱਕ ਵੀ ਕਾਇਮ ਹੈ, ਜਿਹੜੀ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਅੰਗਰੇਜ਼ਾਂ ਨੇ ਧੋਖਾ ਦੇ ਕੇ ਸਾਡੀ ਬਾਦਸ਼ਾਹੀ ਬਹਾਲ ਨਹੀਂ ਕੀਤੀ, ਜਿਹੜੀ ਅਠਾਰਾਂ ਸੌ ਉਣੰਜਾ ਦੀ ਟ੍ਰੀਟੀ ਸੰਧੀ ਦੇ ਮੁਤਾਬਕ ਉਹਨਾਂ ਨੂੰ ਬਹਾਲ ਕਰਨਾ ਚਾਹੀਦਾ ਸੀਗਾ ਸਾਡੀ ਬਾਦਸ਼ਾਹੀ ਨੂੰ।
ਹੂੰ ਹੂੰ ਹੂੰ
ਤੇ ਇਹ ਤਾਂ ਤੁਸੀਂ ਦੇਖਦੇ ਹੋ ਕਿ ਇਹ ਇਹੋ ਜਿਹੇ ਫੈਸਲੇ ਤਾਂ ਸੁਪਰੀਮ ਕੋਰਟ ਕਰ ਸਕਦਾ, ਜਿਵੇਂ ਕੱਲ੍ਹ ਸਾਡੇ akal takhat ਸਾਹਿਬ ਦੇ
ਹੂੰ
ਜਥੇਦਾਰਾਂ ਨੇ ਕੀਤੇ ਹੈਗੇ ਆ।
ਹੂੰ ਜੀ।
ਹੂੰ
ਤਾਂ ਉਹਨਾਂ ਨੂੰ ਸਜ਼ਾ ਜਿਹੜੀ ਲਾਈ ਗਈ ਹੈ, ਕਿਹਾ ਗਿਆ ਵੀ ਤੁਸੀਂ ਟੋਇਲਟਾਂ ਨੇ ਜਿਹੜੀਆਂ ਉਹ ਸਾਫ਼ ਕਰਨੀਆਂ ਨੇ, ਟਾਸਕ ਫੋਰਸ ਵਾਲੇ ਬਣ ਕੇ ਗੁਰੂ ਘਰਾਂ ਦੇ ਮੂਹਰੇ ਖੜ੍ਹਨਾ।
ਹਾਂ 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 ਹੂੰ
ਸਾਰੇ ਖੜ੍ਹੇ ਹੋਏ ਨੇ, ਸੁਖਬੀਰ ਸਿੰਘ ਬਾਦਲ ਵੀ ਖੜ੍ਹੇ ਨੇ, ਢੀਂਡਸਾ ਵੀ ਖੜ੍ਹੇ ਨੇ, ਜਿਨ੍ਹਾਂ ਜਿਨ੍ਹਾਂ ਨੂੰ ਜਿਹੜੀ ਸਜ਼ਾ ਲਾਈ ਹੈ ਉਸੇ ਤਰੀਕੇ ਨਾਲ ਸਜ਼ਾ ਭੁਗਤ ਰਹੇ ਨੇ।
ਹਾਂ ਹਾਂ ਫਿਰ ਇਹ ਬਾਦਸ਼ਾਹੀ ਤਾਂ ਹੈ ਨਾ ਸਿੱਖਾਂ ਦੀ ਅਲੱਗਾ ਹੈ ਨਾ, ਸੁਪਰੀਮ ਕੋਰਟ ਤਾਂ ਨਹੀਂ ਐ ਕਰ ਸਕਦਾ ਹੈਗਾ।
ਤਾਂ ਹੂੰ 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 ਬਾਦਲ ਹੁਣਾਂ ਵੱਲੋਂ ਕੱਲ੍ਹ ਸਾਰੇ ਗੁਨਾਹ ਨੇ ਜਿਹੜੇ ਕਬੂਲ ਕਰ ਲਏ ਗਏ ਨੇ।
ਚੰਗੀ ਗੱਲ ਹੈ ਜੇ ਮਾੜੇ ਕੰਮ ਕੀਤੇ ਹੈ, ਆਪਣਾ ਦਿਲ ਹੌਲਾ ਕਰ ਲਿਆ, ਪਰ ਜਦੋਂ ਅਦਾਲਤ ਦੇ ਵਿੱਚ ਪੇਸ਼ ਹੋਣਾ ਹੈ ਫਿਰ ਵੀ ਇਹਨਾਂ ਸ਼ਖਸੀਅਤਾਂ ਨੂੰ ਜਾਂ ਅਸ਼ੀਤਾਂ ਨੂੰ ਉਹੀ ਬਿਆਨ ਦੇਣਾ ਪਊਗਾ ਜਿਹੜਾ akal takhat ਸਾਹਿਬ ਦੇ ਸਾਹਮਣੇ ਦਿੱਤਾ।
ਗੋਲੀ ਕਾਂ ਹੂੰ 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 ਹੂੰ
ਅਦਾਲਤਾਂ ਦੇ ਵਿੱਚ ਅਜੇ ਕੇਸ ਚੱਲ ਰਹੇ ਹੈ ਸੈਣੀ ਦੇ ਸਾਰਿਆਂ ਦੇ, ਤੇ ਇਹ ਤਾਂ ਦੱਸਣਾ ਪਊਗਾ ਇਹ ਅਦਾਲਤ ਦੇ ਵਿੱਚ ਵੀ।
ਹਾਂਜੀ ਹੂੰ ਉਹ ਕਹਿੰਦੇ ਜਥੇਦਾਰਾਂ 'ਤੇ ਵੀ ਅਸੀਂ ਦਬਾਅ ਪਾਇਆ ਸੀ, jathedar jathedar ਸਾਹਿਬ ਨੇ ਕਿਹਾ ਵੀ ਤੁਸੀਂ ਦਬਾਅ ਪਾਇਆ, ਉਹ ਕਹਿੰਦੇ ਹਾਂਜੀ ਪਾਇਆ।
ਹਾਂ
ਗੋਲੀ ਕਾਂਡ ਦਾ ਜਿਹੜਾ ਮਸਲਾ ਹੋਇਆ ਸਾਰਾ, ਕਹਿੰਦੇ ਹਾਂਜੀ ਹਾਂ ਹਾਂ ਦੇ ਵਿੱਚ ਸਾਰੇ ਜਵਾਬ ਆਏ।
ਹਾਂ
ਪਰ prem singh chandumajra ਕਿਤੇ ਨਾ ਕਿਤੇ ਉਹਨਾਂ ਨੂੰ ਝਾੜ ਵੀ ਪਾਈ jathedar ਸਾਹਿਬ ਨੇ, ਉਹ ਕਹਿੰਦੇ ਝੂਠ ਬੋਲਦੇ ਹੋ। ਉਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਉਹ ਕਹਿੰਦੇ ਬਲੈਕ ਥੰਡਰ ਦਾ ਜਿਹੜਾ ਸਵਾਲ ਚੁੱਕਿਆ ਜਾ ਰਿਹਾ ਸੀ prem singh chandumajra ਤੇ, ਉਹ ਕਹਿੰਦੇ ਮੈਂ ਤਾਂ ਹੈ ਹੀ ਨਹੀਂ ਸੀ ਉਹਦੇ ਵਿੱਚ।
ਚੰਦੂਮਾਜਰਾ ਸਾਹਿਬ ਸਾਰੀਆਂ ਗੱਲਾਂ ਕਰਦੇ ਆ, ਪਰ ਉਹ ਪਹਿਲਾਂ ਕਾਮਰੇਡ ਸੀਗੇ, ਹੁਣ ਪਤਾ ਨਹੀਂ ਕਾਮਰੇਡ ਰਹੇ ਹੈ ਕਿ ਨਹੀਂ ਰਹੇ। ਜਦੋਂ ਕਾਮਰੇਡ ਸੀਗੇ ਉਦੋਂ ਉਹਨਾਂ ਨੇ ਕਿਹਾ ਸੀਗਾ ਕਿ ਦਰਬਾਰ ਸਾਹਿਬ ਦਾ ਸਰੋਵਰ ਕਾਹਦੇ ਲਈ ਹੈਗਾ, ਇੱਥੇ ਤਾਂ ਜੇ ਆਪਾਂ ਝੋਨਾ ਬੀਜਿਆ ਕਰੀਏ ਤਾਂ ਲੋਕਾਂ ਨੂੰ ਫਾਇਦਾ ਕਿੰਨਾ ਹੋਊਗਾ।
ਹੂੰ
ਸੋ ਰਬੈਰੋ ਜਦੋਂ ਡੀ ਜੀ ਪੀ ਸੀ ਉਹਨਾਂ ਨੇ ਵੀ ਚੰਦੂਮਾਜਰਾ ਸਾਹਿਬ ਨੂੰ ਫੜ ਲਿਆ ਸੀਗਾ ਕਿ ਰਿਸ਼ਵਤ ਦੇ ਕੇਸਾਂ ਦੇ ਵਿੱਚ, ਤੇ ਸੀ ਆਈ ਏ ਇੰਸਪੈਕਟਰ ਨੇ ਬੁਲਾਇਆ, ਉਹਨਾਂ ਨੇ ਕਿਹਾ ਕਿ ਕੱਪੜੇ ਲਾਓ, ਫਿਰ ਪਹਿਲਾਂ ਕਮੀਜ਼ ਲਾਈ, ਫਿਰ ਇਹ ਬਨੈਣ ਵੀ ਕਹਿੰਦੇ ਲਾਹੋ, ਸੀ ਆਈ ਏ ਇੰਸਪੈਕਟਰ ਕਹਿੰਦੇ, ਫਿਰ ਕਹਿੰਦੇ ਬਾਹਾਂ ਐਂ ਕਰੋ, ਫਿਰ ਜਦੋਂ ਸੀ ਆਈ ਏ ਇੰਸਪੈਕਟਰ ਨੇ ਬਾਹਾਂ ਦੇ ਥੱਲੇ ਦੇਖਿਆ ਉੱਥੇ ਤਾਂ ਕੋਈ ਵਾਲ ਹੀ ਹੈ ਨਹੀਂ ਸੀਗਾ।
ਹੂੰ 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 ਅੱਛਾ।
ਇਹਨਾਂ ਦੀ ਪੈਂਟ ਲਵਾਤੀ ਤੇ ਕਛਹਿਰਾ ਤਾਂ ਹੈ ਨਹੀਂ ਸੀ, ਛੋਟੀ ਜਿਹੀ ਕੱਛੀ ਪਾਈ ਹੋਈ ਸੀਗੀ, ਤੇ ਉਹ ਵੀ ਸਾਰਾ ਸਬੂਤ ਹੈਗਾ।
ਹੂੰ ਹੂੰ
ਉੱਥੇ ਵੀ ਕੋਈ ਚੀਜ਼ ਹੈ ਨਹੀਂ ਸੀਗੀ ਜਿਹੜੀ ਸਿੱਖੀ ਦੇ ਨਾਲ ਤਲਕ ਰੱਖਦੀ ਹੈ, ਜਦ ਕਿ ਇਹ ਅਕਾਲੀ ਟਿਕਟ ਦੇ ਉੱਤੇ ਵਜ਼ੀਰ ਵੀ ਬਣੇ ਸੀਗੇ, ਪਰ ਇਹ ਤਾਂ ਅਕਾਲੀ ਕਦੇ ਰਹੇ ਨਹੀਂ ਚੰਦੂਮਾਜਰਾ ਸਾਹਿਬ।
ਹੂੰ ਪਰ ਉਹ ਤਾਂ ਕਹਿੰਦੇ ਮੈਂ ਅਕਾਲੀ ਹਾਂ, ਕਹਿੰਦੇ ਅਕਾਲੀ ਦਲ ਸੁਧਾਰ ਲਹਿਰ ਇਸੇ ਤਰ੍ਹਾਂ ਉਹਨਾਂ ਨੇ ਕਹਿ ਕੇ ਸ਼ੁਰੂ ਕੀਤਾ ਸੀ।
ਫਿਰ ਹੋਣਗੇ ਜੀ, ਫਿਰ ਜਿਹੜੀਆਂ ਚੀਜ਼ਾਂ ਮੈਂ ਦੱਸੀਆਂ ਫਿਰ ਇਹ ਗਲਤ ਹੋਣੀਆਂ ਇਹ
ਹੂੰ ਜਿਹੜਾ ਤੁਸੀਂ ਬਿਆਨ ਉਹਨਾਂ ਦਾ ਦੱਸ ਰਹੇ ਹੋ ਬਹੁਤ ਜ਼ਿਆਦਾ ਸੋਸ਼ਲ ਮੀਡੀਆ 'ਤੇ ਵੀ ਚੱਲ ਰਿਹਾ ਵੀ ਅਕਾ ਜਿਹੜਾ ਉਹਨਾਂ ਨੇ ਦਰਬਾਰ ਸਾਹਿਬ ਦਾ ਸਰੋਵਰ ਸੀ ਉਹਦੇ ਬਾਰੇ ਕਿਹਾ ਸੀ ਵੀ ਉਹਨੂੰ ਪੂਰ ਕੇ ਝੋਨਾ ਲਾ ਦੇਣਾ ਚਾਹੀਦਾ। ਕੋਈ ਅਥੈਂਟਿਸਿਟੀ ਹੈ ਇਹਦੀ, ਕੋਈ ਪ੍ਰੂਫ ਹੈ ਜਾਂ ਕਦੋਂ ਕਿਹਾ ਸੀ? ਕਿਉਂਕਿ ਤੁਸੀਂ ਤਾਂ ਤਤਕਾਲੀ ਰਹੇ ਹੋ ਉਹਨਾਂ ਦੇ।
ਨਾ। ਪਰ ਇਹ ਤਾਂ ਇਹ ਪ੍ਰਚਲਿਤ ਚੀਜ਼ ਹੈਗੀ ਹੈ, ਇਹਦਾ ਪ੍ਰੂਫ ਕੀ ਚਾਹੀਦਾ ਹੈਗਾ? ਇਹ ਤਾਂ ਇਹ ਜਿਹੜੇ ਬੰਦੇ ਉਹਨਾਂ ਦੇ ਨਾਲ ਹੈਗੇ ਆ ਉਹ ਦੱਸ ਸਕਣਗੇ।
ਹੂੰ
ਮੈਂ ਤਾਂ ਕਾਮਰੇਡ ਰਿਹਾ ਨਹੀਂ ਕਦੇ।
ਤਾਂ ਕਿਸ ਤਰੀਕੇ ਨਾਲ ਦੇਖਦੇ ਹੋ akal takhat ਸਾਹਿਬ ਦੇ ਜਥੇਦਾਰਾਂ ਦੀ ਕ੍ਰੈਡੀਬਿਲਟੀ ਤੇ ਸਵਾਲ ਹੈ ਜਿਹੜਾ ਲੰਮੇ ਸਮੇਂ ਤੋਂ ਚੁੱਕਿਆ ਜਾ ਰਿਹਾ ਸੀ ਆਪੋਜੀਸ਼ਨ ਵੱਲੋਂ? ਜਿਹੜੇ ਅਕਾਲੀ ਦਲ ਦੇ ਆਪੋਜ਼ਿਟ ਕੋਈ ਵੀ ਸੀ, ਤੁਸੀਂ ਵੀ ਸੀ, ਕੋਈ ਵੀ ਸੀ, ਸਾਰੇ ਉਹ ਕਹਿੰਦੇ ਸੀ ਵੀ ਫਖਰੇ ਕੌਮ ਹੈ ਜਿਹੜਾ ਵਾਪਸ ਲੈ ਲੈਣਾ ਚਾਹੀਦਾ ਜਾਂ ਸਜ਼ਾ ਇਹਨਾਂ ਨੂੰ ਲਾਉਣੀ ਚਾਹੀਦੀ ਆ। ਕਿਵੇਂ ਦੇਖਦੇ ਹੋ ਕ੍ਰੈਡੀਬਿਲਟੀ ਜਿਹੜੀ ਦਿਖਾਈ ਜਥੇਦਾਰਾਂ ਨੇ? ਸਾਰਾ ਫੈਸਲਾ ਤੁਸੀਂ ਸੁਣਿਆ ਹੋਣਾ।
ਨਹੀਂ, akal takhat ਦੀ ਕ੍ਰੈਡੀਬਿਲਟੀ ਦਿਖਦੀ ਹੈ ਜੀ, ਕਿਉਂ ਕਰਕੇ ਜਥੇਦਾਰਾਂ ਦੇ ਵੀ ਦਿਖਦੀ ਹੈ, ਜੇ akal takhat ਦੀ ਦਿਖਦੀ ਹੈ ਤਾਂ ਮੇਰਾ ਮਤਲਬ ਹੈ ਤਾਂ ਇੱਕੋ ਚੀਜ਼, ਜੇ jathedar ਇਹ ਮਾਫ ਕਰ ਦੇਣਗੇ ਸਰਸੇ ਦੇ ਸਾਧ ਨੂੰ, ਫਿਰ ਜਥੇਦਾਰਾਂ ਦੀ ਕ੍ਰੈਡੀਬਿਲਿਟੀ ਦੇ ਉੱਤੇ ਫਰਕ ਪਊਗਾ, ਪਰ akal takhat ਸਾਹਿਬ ਦੇ ਉੱਤੇ ਤਾਂ ਨਹੀਂ ਨਾ ਫਰਕ ਪੈ ਸਕਦਾ।
ਜਥੇਦਾਰਾਂ ਦੀ। ਹੂੰ ਹੂੰ ਹੂੰ
ਕਿਉਂ ਕਰਕੇ ਫਿਰ ਇਹਨਾਂ ਨੇ ਕਬਜ਼ੇ ਕੀਤੇ ਹੋਏ ਆ, ਇਹ ਤਾਂ ਮਹੰਤ ਨੇ ਜਿਹੜੇ ਇਹੋ ਜਿਹੇ ਫੈਸਲੇ ਦੇ ਰਹੇ ਆ।
ਹੂੰ ਹੂੰ
ਤਾਂ ਜਦੋਂ ਮਹੰਤੀ ਤੋਂ ਛੁੱਟ ਜਾਂਦੇ ਆ akal takhat ਸਾਹਿਬ, ਤਾਂ ਫਿਰ ਤਾਂ ਫੈਸਲੇ ਦਲੇਰੀ ਦੇ ਨਾਲ ਬਾਦਸ਼ਾਹੀ ਜਿਹੜੀ akal takhat ਸਾਹਿਬ ਦੀ ਹੈਗੀ ਹੈ ਉਹਦੇ ਮੁਤਾਬਕ ਫੈਸਲੇ ਕਰਨੇ ਚਾਹੀਦੇ ਆ, ਜੋ ਕਰ ਦਿੱਤੇ ਆ, ਜਿਹੜੀ ਬੜੀ ਅੱਛੀ ਗੱਲ ਹੈ।
ਹੂੰ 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 ਇਹ ਫੈਸਲਾ ਬਹੁਤ ਵਧੀਆ ਹੋਇਆ, ਸਾਰਿਆਂ ਨੇ ਸਲਾਹਿਆ, ਤੁਸੀਂ ਵੀ ਸਲਾਹਿਆ। ਇਸ ਤੋਂ ਪਹਿਲਾਂ ਜਿਹੜਾ ਫੈਸਲਾ ਕੀਤਾ ਗਿਆ ਸੀ ਗਿਆਨੀ ਗੁਰਬਚਨ ਸਿੰਘ ਵੱਲੋਂ ਮਾਫੀ ਦਿੱਤੀ ਗਈ ਸੀ ਜਾਂ ਹੂੰ ਜਵਾਬ ਤਲਬੀ ਮੰਗੀ ਹੈ ਤੇ ਉਹਨਾਂ ਤੋਂ ਸਾਰੀਆਂ ਜਿਹੜੀਆਂ ਸਹੂਲਤਾਂ ਨੇ ਉਹ ਵਾਪਸ ਲੈ ਲਈਆਂ ਗਈਆਂ ਨੇ।
ਉਹਨਾਂ ਦੀ ਵੀ ਜਵਾਬ ਤਲਬੀ ਮੰਗੀ ਹੈ। ਹਾਂ
ਗਿਆਨੀ ਗੁਰਮੁਖ ਸਿੰਘ ਨੂੰ akal takhat ਸਾਹਿਬ ਤੋਂ ਹਟਾ ਕੇ ਕਿਤੇ ਹੋਰ ਲਾ ਦਿੱਤਾ ਗਿਆ।
ਹਾਂ
ਉਹਨਾਂ ਨੂੰ ਕਿਹਾ ਗਿਆ ਤੇ ਤਾੜਨਾ ਕੀਤੀ ਗਈ ਹੈ ਵੀ ਮੀਡੀਆ ਦੇ ਵਿੱਚ ਜਾਂ ਕੋਈ ਵੀ ਸਟੇਜ ਦੇ ਉੱਪਰ ਨਹੀਂ ਬੋਲ ਸਕਦੇ।
ਹਾਂ, ਬਿਲਕੁਲ ਠੀਕ ਹੈ। ਫਿਰ ਇਹ ਮੇਰਾ ਮਤਲਬ ਹੈ ਸੁਪਰੀਮ ਕੋਰਟ ਤਾਂ ਇਹੋ ਜਿਹੇ ਆਰਡਰ ਨਹੀਂ ਦੇ ਸਕਦੀ ਕਿਸੇ ਨੂੰ, ਸਿਰਫ akal takhat ਸਾਹਿਬ ਦੇ ਸਕਦੇ, ਜਿਹਦਾ ਮਤਲਬ ਸਾਡੀ ਬਾਦਸ਼ਾਹੀ ਤਾਂ ਕਾਇਮ ਹੈ, ਪਰ ਅਸੀਂ ਧੋਖਾ ਖਾ ਗਏ।
ਹੂੰ ਹੂੰ ਹੂੰ
ਉੱਨੀ ਸੌ ਸੰਤਾਲੀ ਦੇ ਵਿੱਚ ਅੰਗਰੇਜ਼ਾਂ ਨੇ ਸਾਡੇ ਨਾਲ ਧੋਖਾ ਕੀਤਾ, ਨਹਿਰੂ, ਗਾਂਧੀ ਤੇ ਜਿਨ੍ਹਾਂ ਨੇ ਸਾਡੇ ਨਾਲ ਧੋਖਾ ਕੀਤਾ ਤੇ ਸਾਡੀ ਬਾਦਸ਼ਾਹੀ ਸੁਰਜੀਤ ਨਹੀਂ ਹੋਈ, ਬਹਾਲ ਨਹੀਂ ਹੋਈ।
ਹੂੰ ਹੂੰ ਹੂੰ
ਜਿਹੜੀ ਅਠਾਰਾਂ ਸੌ ਉਣੰਜਾ ਦੀ ਜਿਹੜੀ ਸੰਧੀ ਅੰਗਰੇਜ਼ਾਂ ਨਾਲ ਸਿੱਖਾਂ ਦੀ ਹੋਈ ਸੀ, ਉਹਦੇ ਮੁਤਾਬਕ ਬਹਾਲ ਹੋਣੀ ਚਾਹੀਦੀ ਸੀ ਸਾਡੀ ਬਾਦਸ਼ਾਹੀ, ਉਹ ਅੰਗਰੇਜ਼ਾਂ ਨੇ ਨਹੀਂ ਕੀਤੀ, ਸਾਡੇ ਨਾਲ ਧੋਖਾ ਕੀਤਾ।
ਹੂੰ
ਫਿਰ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਬਲੂ ਸਟਾਰ ਹੋਇਆ, ਬਰਤਾਨੀਆ ਨੇ ਆਪਣੀਆਂ ਫੌਜਾਂ ਇੰਡੀਆ ਦੀਆਂ ਫੌਜਾਂ ਦੇ ਨਾਲ ਲਾ ਕੇ ਤੇ ਰੂਸ ਦੀਆਂ ਫੌਜਾਂ ਨੂੰ ਨਾਲ ਲੈ ਕੇ ਸਾਡੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕਰਵਾਏ।
ਹੂੰ ਹੂੰ
ਸੋ ਮੇਰਾ ਮਤਲਬ ਹੈ ਕਿ ਇਹ ਬਹੁਤ ਦੁਖਦਾਈ ਹਿਸਟਰੀ ਹੈ ਸਾਡੀ ਸਿੱਖਾਂ ਦੀ।
ਹੂੰ
ਤੇ ਹੁਣ ਮੋਦੀ ਤੇ ਉਹਦੀ ਜੁੰਡਲੀ ਹੈ ਜਿਹੜੀ ਅਮਿਤ ਸ਼ਾਹ ਹੈ, ਫਿਰ ਰਾਜਨਾਥ ਸਿੰਘ ਹੈ ਵਜ਼ੀਰ ਡਿਫੈਂਸ ਦਾ, ਫੋਰਨ ਵਜ਼ੀਰ ਹੈ ਜੈ ਸ਼ੰਕਰ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਡੋਇਲ, ਸਿਨਹਾ ਰੌ ਦਾ ਮੁਖੀ ਹੈ, ਸਾਬਕਾ ਰੌ ਦਾ ਮੁਖੀ ਗੋਇਲ।
ਹੂੰ ਹੂੰ
ਇਹਨਾਂ ਨੇ ਜਿਹੜੀ ਨਵੀਂ ਪਲੈਨਿੰਗ ਕੀਤੀ ਹੈ ਕਿ ਸਿੱਖਾਂ ਨੂੰ ਮਾਰ ਦਿੱਤਾ ਜਾਵੇ, ਜਿਹੜੇ ਆਜ਼ਾਦੀ ਦੀ ਗੱਲ ਕਰਦੇ ਆ, ਬੇਸ਼ੱਕ ਉਹ ਇੰਡੀਆ ਦੇ ਵਿੱਚ ਹੋਣਗੇ, ਬੇਸ਼ੱਕ ਬਾਹਰ ਦੇ ਮੁਲਕਾਂ 'ਚੋਂ, ਤੇ ਉਹਨਾਂ ਨੂੰ ਮਰਵਾ ਦਿੱਤਾ ਗਿਆ।
ਹੂੰ ਹੂੰ
ਤੇ ਪੰਨੂ ਆਪਣਾ ਜਿਹੜਾ ਅਮਰੀਕਾ ਦਾ ਸਿਟੀਜ਼ਨ ਹੈ, ਉਹਦੇ ਉੱਤੇ ਵੀ ਵਾਰ ਕਰਨ ਨੂੰ ਲੱਗੇ ਸੀਗੇ, ਪਰ ਅਮਰੀਕਾ ਦੀ ਜਿਹੜੀ ਖੁਫੀਆ ਏਜੰਸੀ ਹੈ ਉਹਨੂੰ ਪਹਿਲਾਂ ਹੀ ਪਤਾ ਲੱਗ ਗਿਆ ਤੇ ਉਹ ਗੁਪਤੇ ਨੂੰ ਫੜ ਕੇ ਹੁਣ ਉਹ ਅਦਾਲਤਾਂ ਦੇ ਸਾਹਮਣੇ ਪੇਸ਼ ਹੋ ਰਿਹਾ ਹੈਗਾ।
ਹੂੰ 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 ਹੂੰ
ਅਮਰੀਕਾ ਦੀ ਜਸਟਿਸ ਡਿਪਾਰਟਮੈਂਟ ਨੇ ਵਾਰੰਟ ਇਹਨਾਂ ਸਾਰਿਆਂ ਦੇ ਕੱਢ ਦਿੱਤੇ ਹੈਗੇ ਆ ਜਿਨ੍ਹਾਂ ਨੇ ਹਿੱਸਾ ਲਿਆ ਸਿੱਖਾਂ ਨੂੰ ਬਾਹਰ ਮਾਰਨ ਦਾ।
ਤਾਂ ਸੁਖਬੀਰ ਸਿੰਘ ਬਾਦਲ ਦਾ ਸਿਆਸੀ ਭਵਿੱਖ ਕਿਵੇਂ ਦੇਖਦੇ ਹੋ ਜਾਂ ਕੀ ਲੱਗਦਾ ਤੁਹਾਨੂੰ ਸੁਖਬੀਰ ਸਿੰਘ ਬਾਦਲ ਦਾ? ਤੇ ਜਥੇਦਾਰਾਂ ਨੇ ਤਵੱਜੋ ਦੇ ਕੇ ਕਿਹਾ ਵੀ ਜਿਨ੍ਹਾਂ ਨੇ ਵੀ ਅਸਤੀਫੇ ਦਿੱਤੇ ਸੀ ਉਹਨਾਂ ਦੇ ਮਨਜ਼ੂਰ ਕੀਤੇ ਜਾਣ ਤੇ ਡੈਲੀਗੇਟ ਨੇ ਜਿਹੜੇ ਨਵੇਂ ਬਣਾਏ ਜਾਣ, ਤਾਂ ਉਸ ਤੋਂ ਬਾਅਦ ਪ੍ਰਧਾਨ ਦੀ ਚੋਣ ਹੋਵੇ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਪਹਿਲਾਂ ਵੀ ਭਾਈ ਮਨਜੀਤ ਸਿੰਘ ਨੇ ਸਾਨੂੰ ਸੱਦਿਆ ਸੀ ਜੀ, ਉਹਦੇ 'ਚ ਮਹਾਰਾਜਾ ਪਟਿਆਲਾ ਵੀ ਸੀਗੇ, ਬਰਨਾਲਾ ਸਾਹਿਬ ਵੀ ਸੀਗੇ, ਟੌਹੜਾ ਸਾਹਿਬ ਵੀ ਸੀਗੇ ਤੇ ਤਲਵੰਡੀ ਸਾਹਿਬ ਵੀ ਸੀਗੇ। ਆ ਮਨਜੀਤ ਸਿੰਘ ਜਿਹੜਾ ਭਾਈ ਅਮਰੀਕ ਸਿੰਘ ਦਾ ਭਾਈ ਹੈ ਇਹ ਵੀ ਸੀ, ਤੇ ਇੱਕ ਕਰਨਲ ਬਾਲਾ ਵੀ ਸੀ ਬੱਬਰਾਂ ਵੱਲੋਂ।
ਹੂੰ
ਤੇ ਇਹ ਤਾਂ ਉੱਥੇ ਸਹੁੰ ਚੱਕ ਕੇ ਕਿ ਅਸੀਂ ਅੰਮ੍ਰਿਤਸਰ ਐਲਾਨਨਾਮੇ ਨੂੰ ਮੰਨਦੇ ਹਾਂ, ਤਾਂ ਇਹ ਤਾਂ ਭਗੌੜੇ ਹੋ ਗਏ ਸੀਗੇ।
ਹੂੰ ਹੂੰ
ਸੋ ਇਹ ਪਤਾ ਨਹੀਂ ਕਿਹੜੇ ਵੇਲੇ ਭਗੌੜੇ ਹੋਣਗੇ ਜਾਂ ਨਾ ਹੋਣਗੇ। ਜੇ ਹਿੰਦ ਹਕੂਮਤ ਤਕੜੀ ਰਹੀ ਤਾਂ ਫੇਰ ਇਹਨਾਂ ਨੇ ਫੇਰ akal takhat ਦੇ ਹੁਕਮ ਦੇ ਉੱਤੇ ਨਹੀਂ ਰਹਿਣਾ ਹੈਗਾ, ਇਹਨਾਂ ਨੇ ਨਿਕਲ ਜਾਣਾ ਹੈਗਾ।
ਹੂੰ ਹੂੰ
ਇਹਨਾਂ ਨੂੰ ਫੜ ਕੇ ਰੱਖਣਾ ਚਾਹੀਦਾ ਜੁੰਡੇ ਤੋਂ, ਜਿੰਨਾ ਚਿਰ ਮੇਰਾ ਮਤਲਬ ਬੰਦੇ ਦੇ ਪੁੱਤ ਨਹੀਂ ਬਣਦੇ।
ਹੂੰ ਹੂੰ
ਇਹ ਸਹੁੰ ਚੱਕ ਲੈਂਦੇ। ਮੇਰੇ ਕਮਰੇ ਦੇ ਵਿੱਚ ਜਾਓ, ਜਾ ਕੇ ਫੋਟੋ ਪਈ ਹੈ, ਥੱਲੇ ਭਾਈ ਮਨਜੀਤ ਸਿੰਘ ਬੈਠੇ ਹੈ ਤੇ ਅਸੀਂ ਸਾਰੇ ਸਹੁੰਆਂ ਚੱਕ ਰਹੇ ਹਾਂ ਕਿ ਅਸੀਂ ਅਲੱਗਾ ਰਾਜ ਚਾਹੁੰਦੇ ਹਾਂ, ਅੰਮ੍ਰਿਤਸਰ ਐਲਾਨਨਾਮਾ।
ਹੂੰ ਹੂੰ ਹਾਂਜੀ। ਹੂੰ ਹੂੰ
ਪਰ ਇਹ ਲੋਕ ਸਾਰੇ ਭੱਜ ਗਏ ਜੀ, ਹੁਣ ਇਹਨਾਂ ਦਾ ਕੀ ਕੀਤਾ ਜਾਊਗਾ?
ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ।